ਸ਼ਾਹਜ਼ਾਦੇ ਕੋ ਆਗਮਨ ਮਦਰ ਦੇਸ। ਚਉਪਈ। ਇਹ ਬਿਧ ਸੋ ਬਦ ਭਇਓ ਜੁਝਾਰਾ, ਆਨ ਬਸੇ ਤਬ ਧਾਮ ਉਝਾਰਾ। ਤਬ ਔਰੰਗ ਮਨ ਮਾਹਿ ਰਿਸਾਵਾ, ਮਦਰ ਦੇਸ ਕੋ ਪੂਤ ਪਠਾਵਾ। ਤਿਹ ਆਵਤ ਸਭ ਲੋਕ ਡਰਾਨੇ, ਬੜੇ ਬੜੇ ਗਿਰ ਹੇਰ ਲੁਕਾਨੇ। ਹਮਹੂ ਲੋਗਣ ਅਧਿਕ ਡਰਾਇਓ, ਕਾਲ ਕਰਮ ਕੋ ਮਰਮ ਨਾ ਪਾਇਓ। ਕਿਤਕ ਲੋਕ ਤਜ ਸੰਗ ਸਿਧਾਰੇ, ਜਾਇ ਵਸੇ ਗਿਰਵਰ ਜਾ ਭਾਰੇ। ਚਿਤ ਮੂਜ਼ੀਅਨ ਕੋ ਅਧਿਕ ਡਰਾਨਾ, ਤਿਨੈ ਉਬਾਰਨ ਆਪਣਾ ਜਾਨਾ। ਤਬ ਔਰੰਗ ਜੀ ਮਾਝ ਰਿਸਾਏ, ਏਕ ਅਹਦੀਆ ਇਹਾਂ ਪਠਾਏ। ਹਮ ਤੇ ਭਾਜ ਬਿਮੁਖ ਜੇ ਗਏ, ਤਿਨ ਕੇ ਧਾਮ ਗਿਰਾਵਤ ਭਏ। ਜੇ ਆਪਣੇ ਗੁਰ ਤੇ ਮੁਖ ਫਿਰ ਹੈ, ਇਹਾਂ ਉਹਾਂ ਤਿਨ ਕੇ ਗ੍ਰਹਿ ਗਿਰ ਹੈ। ਇਹਾਂ ਉਪਹਾਸ ਨ ਸੁਰਪੁਰ ਵਾਸਾ, ਸਭ ਬਾਤਨ ਤੇ ਰਹਿ ਨਿਰਾਸਾ। ਦੂਖ ਭੂਖ ਤਿਨ ਕੋ ਰਹਿ ਲਾਗੀ, ਸੰਤ ਸੇਵ ਤੇ ਜੋ ਹੈ ਤਿਆਗੀ। ਜਗਤ ਵਿਖੈ ਕੋਈ ਕਾਮ ਨ ਸਰਹੀ, ਅੰਤੈ ਕੁੰਡ ਨਰਕ ਕੀ ਪਰਹੀ। ਤਿਨ ਕੋ ਸਦਾ ਜਗਤ ਉਪਹਾਸਾ, ਅੰਤੈ ਕੁੰਡ ਨਰਕ ਕੀ ਬਾਸਾ। ਗੁਰ ਭਗਤੇ ਜੇ ਬਿਮੁਖ ਸਿਧਾਰੇ, ਇਹਾਂ ਉਹਾਂ ਤਿਨ ਕੇ ਮੁਖ ਕਾਰੇ। ਪੁੱਤਰ ਪੌਤਰ ਤਿਨ ਕੇ ਨਹੀਂ ਫਰੈ, ਦੁਖ ਦੈ ਮਾਤ ਪਿਤਾ ਕਉ ਮਰੈ। ਗੁਰ ਦੋਖੀ ਸਗ ਕੀ ਮ੍ਰਿਤ ਪਾਵੈ, ਨਰਕ ਕੁੰਡ ਡਾਰੇ ਪਛਤਾਵੈ। ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਦੀਨ ਸ਼ਾਹ ਇਨ ਕੋ ਪਹਿਚਾਨੋ, ਦੁਨੀ ਪਤਿ ਉਨ ਕੋ ਅਨੁਮਾਨੋ। ਜੋ ਬਾਬੇ ਕੇ ਦਾਮ ਨਾ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ। ਦੈ ਦੈ ਤਿਨ ਕੋ ਬੜੀ ਸਜਾਏ, ਪੁਨ ਲੈ ਹੈ ਗ੍ਰਹਿ ਲੂਟ ਮਨਾਏ। ਜਬ ਹੋਵੈ ਹੈ ਬੇਮੁਖ ਬਿਨਾ ਧਨ, ਤਬ ਚੜ੍ਹੈ ਸਿੱਖਨ ਕਹ ਮੰਗਨ। ਜੇ ਜੇ ਸਿੱਖ ਤਿਨੈ ਧਨ ਦੈ ਹੈ, ਲੂਟ ਮਲੇਛ ਤਿਨੂ ਕੋ ਲੈ ਹੈ। ਜਬ ਹੋਇ ਹੈ ਤਿਨ ਦਰਬ ਬਿਨਾਸਾ, ਤਬ ਧਰ ਹੈ ਨਿਜ ਗੁਰ ਕੀ ਆਸਾ। ਜਬ ਤੇ ਗੁਰ ਦਰਸ਼ਨ ਕੋ ਐ ਹੈ, ਤਬ ਤਿਨ ਕੋ ਗੁਰਮੁਖ ਨਾ ਲਗੈ ਹੈ। ਵਿਦਾ ਬਿਨਾ ਜੈ ਹੈ ਤਬ ਤਾਮੰ, ਸਰ ਹੈ ਕੋਈ ਨ ਤਿਨ ਕੋ ਕਾਮੰ। ਗੁਰ ਦਰ ਢੋਈ ਨਾ ਪ੍ਰਭ ਵਾਸਾ, ਦੂ ਠੌਰ ਤੇ ਰਹਿ ਨਿਰਾਸਾ। ਜੇ ਜੇ ਗੁਰ ਚਰਨਨ ਰਤ ਹੋਵੈ ਹੈ, ਤਿਨ ਕੋ ਕਸ਼ਟ ਨ ਦੇਖਨ ਪੈ ਹੈ। ਰਿੱਧ ਸਿੱਧ ਤਿਨ ਕੇ ਗ੍ਰਹਿ ਮਾਹੀ, ਪਾਪ ਤਾਪ ਛੁਐ ਸਕੈ ਨਾ ਛਾਹੀ। ਤਿਹ ਮਲੇਛ ਛੁਐ ਹੈ ਨਿਛਾਹਾਂ, ਅਸ਼ਟ ਸਿੱਧ ਹੋਇ ਹੈ ਕਰ ਮਾਹਾ। ਹਾਸ ਕਰਤ ਜੋ ਉਦਮ ਉਠੈ ਹੈ, ਨਵੋ ਨਿਧ ਤਿਨ ਕੇ ਘਰ ਐ ਹੈ। ਮਿਰਜ਼ਾ ਬੇਗ ਉਤੋ ਤਿਹ ਨਾਮੰ, ਜਿਨ ਢਾਹੇ ਬਿਮੁਖਨ ਕੇ ਧਾਮੰ। ਸਭ ਸਨਮੁਖ ਗੁਰ ਆਪ ਬਚਾਏ, ਤਿਨ ਕੇ ਵਾਰ ਨਾ ਬਾਂਕਨ ਪਾਏ। ਉਤ ਔਰੰਗ ਜੀ ਅਧਿਕ ਰਸਾਇਓ, ਚਾਰ ਅਹਦੀਅਨ ਔਰ ਪਠਾਇਓ। ਜੇ ਬੇਮੁਖ ਤਾਂ ਤੇ ਬਚ ਆਏ, ਤਿਨ ਕੇ ਗ੍ਰਹਿ ਪੁਨ ਇਨੈ ਗਿਰਾਏ। ਜੇ ਤਜ ਭਜੇ ਉਤੇ ਗੁਰ ਆਨਾ, ਤਿਨ ਪੁਨ ਗੁਰੂ ਅਹਦੀਐ ਜਾਨਾ। ਮੂਤਰ ਡਾਰ ਤਿਨ ਸੀਸ ਮੁੰਡਾਏ, ਪਾਹੁ ਰਿਜਾਨ ਗ੍ਰਹਿ ਲੈ ਆਏ। ਜੇ ਜੇ ਭਾਜ ਉਤੇ ਬਿਨ ਆਇਸ, ਕਹੋ ਆਦੀਐ ਕਿਨੈ ਬਿਤਾਇਸ। ਮੂੰਡ ਮੂੰਡ ਕਰ ਸ਼ਹਿਰ ਫਿਰਾਏ, ਕਾਰ ਭੇਟ ਜਨ ਲੈਣ ਸਿਧਾਏ। ਪਾਛੈ ਲਾਗ ਲੜਕਵਾ ਚਲੇ, ਜਾਨਕ ਸਿੱਖ ਸਖਾ ਹੈ ਭਲੇ। ਛਿੱਕੇ ਤੋਬਰਾ ਬਦਨ ਚੜਾਏ, ਜਨ ਗ੍ਰਹਿ ਖਾਨ ਮਲੀਦਾ ਆਏ। ਮਸਤਕ ਸੁਭੇ ਪਨਹੀਨ ਕਾਏ, ਜਨ ਕਰ ਟੀਕਾ ਦੈ ਬਨਾਏ। ਸੀ ਸੀਟ ਕੇ ਘਾਇ ਕਰੇਹੀ, ਜਨ ਤਿਨ ਭੇਟ ਪੁਰਾਤਨ ਦੇਹੀ। ਦੋਹਰਾ। ਕਬਹੂ ਰਣ ਜੂਝਿਓ ਨਹੀਂ, ਕਛ ਦੈ ਜਸ ਨਹਿ ਲੀਨ। ਗਾਮ ਬਸਤ ਜਾਣਿਓ ਨਹੀਂ, ਜਮ ਸੋ ਕਿਨ ਕਹਿ ਦੀਨ। ਚਉਪਈ। ਇਹ ਵਿਧ ਤਿਨੋ ਭਇਓ ਉਪਹਾਸਾ, ਸਭ ਸੰਤਨ ਮਿਲ ਰਖਿਓ ਤਮਾਸਾ। ਸੰਤਨ ਕਸ਼ਟ ਨ ਦੇਖਨ ਪਾਇਓ, ਆਪ ਹਾਥ ਦੈ ਨਾਥ ਬਚਾਇਓ। ਚਾਰਨੀ। ਦੋਹਰਾ। ਜਿਸਨੋ ਸਾਜਣ ਰਾਖਸੀ, ਦੁਸ਼ਮਨ ਕਮਨ ਵਿਚਾਰ। ਛੁਐ ਨ ਸਕੈ ਤੇ ਛਾਹੇ ਕਉ, ਨੇਫਲ ਜਾਏ ਗਵਾਰ। ਜੇ ਸਾਧੂ ਸਰਨੀ ਪਰੇ, ਤਿਨ ਕੇ ਕਵਣ ਵਿਚਾਰ। ਦੰਤ ਜੀਭ ਜਿਮ ਰਾਖ ਹੈ, ਦੁਸ਼ਟ ਰਿਸ਼ਟ ਸੰਘਾਰ। ਇਤ ਸ੍ਰੀ ਵਿਚਿਤ੍ਰ ਨਾਟਕ ਗ੍ਰੰਥੇ ਸ਼ਾਹਜ਼ਾਦੇ ਵਾਦੀਆ ਗਮਨ ਵਰਣਨੰ ਨਾਮ ਤਰੋ ਦਸਮੋ ਧਿਆਇ ਸਮਾਪਤ ਮਸਤ ਸੁਭ ਮਸਤ ਅਪਜੂ।